ਲਓ ਵੀ ਕਣਕ ਲੈ ਕੇ ਚੱਲੀਏ ਪਹਿਲਾਂ ਕਬੂਤਰਾਂ ਨੂੰ, ਇਹ ਵਾਲੇ ਕਬੂਤਰਾਂ ਨੂੰ ਪਾਈਏ ਪਹਿਲਾਂ, ਫੇਰ ਉਧਰਲਿਆਂ ਨੂੰ। ਕਣਕ ਤਾਂ ਵੈਸੇ ਇਹਨਾਂ ਨੂੰ ਤਾਂ ਪਈ ਆ, ਸਰੋਂ ਉੱਥੇ ਥੈਲੇ 'ਚ ਆ ਹੁਣ ਥੋੜੀ ਜਿਹੀ, ਉਹ ਕੱਢਦਾ ਇੱਕ ਮਿੰਟ। ਸਰੋਂ ਬੰਦ ਕਰ ਦੇਣੀ ਆਪਾਂ, ਕੱਲ ਖੁਰਾਕ ਜੀ ਲਿਆਂਦੀ, ਉਹ ਮਿਕਸ ਕਰਾਂਗੇ, ਉਹ ਪਾਇਆ ਕਰਾਂਗੇ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਤੇ ਸਰੋਂ ਐ ਥੈਲੇ 'ਚ ਪਈ ਆ, ਥੋੜੀ ਬਹੁਤੀ ਉਹ ਹੋਊਗੀ ਮੇਰੇ ਹਿਸਾਬ ਨਾਲ। ਐ 'ਚ ਆਪਾਂ ਕੱਢ ਲੈਂਦੇ ਹਾਂ ਅੱਜ ਜੋਗੀ ਬਸ। ਦੇਖਦੇ ਹਾਂ ਨਿਕਲਦੀ ਹੈ ਕਿ ਨਹੀਂ। ਹੈ ਨਿਕਲ ਹੈਗੀ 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 ਹੈਗੀ, ਵੱਧ ਹੈ ਅੱਜ ਨਾਲੋਂ ਤਾਂ ਵੱਧ ਹੈ, ਹਲੇ ਪਈ ਆ ਹੋਰ। ਚਲੋ ਆਹ ਕੱਢ ਲੈਂਦੇ ਆਪਾਂ, ਖੰਡਾ ਹੀ ਦਵਾਂਗੇ ਹੁਣ ਇੱਥੇ ਥੋੜੀ ਥੋੜੀ, ਕਿਉਂਕਿ ਕਣਕ ਇਹਨਾਂ ਕੋਲ ਵਾਧੂ ਹੈ। ਇੱਥੇ ਖੰਡਾ ਦਿੰਦੇ ਆ ਥੋੜੀ ਜਿਹੀ, ਬਹੁਤ ਹੈ। ਇਹ 'ਚ ਪਾ ਲਈਏ। ਚਲੋ ਓਕੇ ਰਿਪੋਰਟ। ਤੇ ਹੁਣ ਮੈਂ ਪਾਣੀ ਦਾ ਕਰਦਾ ਇੰਤਜ਼ਾਮ ਪਹਿਲਾਂ ਇਹ 'ਚ, ਕਿਉਂਕਿ ਕੁੰਡੀ ਮੈਂ ਧੋਤੀ ਤੀ, ਥੋੜਾ ਹੀ ਪਾਣੀ ਪੈਣਾ ਉਹ 'ਚ। ਪਾਣੀ ਪਾ ਲੈਂਦੇ ਇਹਦੇ ਨਾਲ। ਨੂਰੀ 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 ਬੋਲ ਕੁਛ, ਜਮਾ ਨਹੀਂ ਬੋਲ ਕੇ ਰਾਜੀ ਤੂੰ ਤਾਂ। ਲਓ ਵੀ ਇੰਨਾ ਕੇ ਪੈਣਾ ਪਾਣੀ, ਕਿਉਂਕਿ ਮੈਂ ਭਰਤੀ ਤੀ ਵੈਸੇ, ਫਿਰ ਮੈਂ ਕਿਹਾ ਚੱਲ ਹੋਰ ਭਰ ਦਿੰਨੇ ਆ ਇਹਨੂੰ। ਕਬੂਤਰ ਚੋਗਾ ਚੁਗਾ ਦੇ ਲੈਣਗੇ, ਜੋੜੇ ਜੂੜੇ ਆਪਾਂ ਆ ਦੇਖੋ ਐਨ ਸਾਫ਼ ਕਰਕੇ ਭਰ ਲਈ ਦੀ। ਬਸ ਇੰਨਾ ਕੇ ਪੈਣਾ ਪਾਣੀ, ਢੱਕ ਦਿੰਨੇ ਆ। ਤੇ ਆ ਲਓ ਇਹਨਾਂ ਦਾ ਕੰਮ ਡਨ ਹੈ। ਹੈਂ ਆ ਵੀ ਕੱਢ ਲਈਏ ਬਾਹਰ। ਆ ਜਾਓ ਵੀ ਨੌਜਵਾਨੋ ਬਾਹਰ ਨੂੰ, ਆ ਗਏ ਆ ਗਏ। ਤੇ ਹੁਣ ਆਪਾਂ ਉਧਰਲਿਆਂ ਨੂੰ ਪਾ ਦਈਏ ਦਾਣਾ ਪਾਣੀ, ਇਹਨਾਂ ਦਾ ਨਿਬੇੜੀਏ ਕੰਮ। ਤੇ ਆ ਬੱਚਾ ਵੀ ਕਰੂਗਾ ਚੜਾਈ, ਉਹ ਕਬੂਤਰ ਮੰਗੋ। ਇਹਨਾਂ ਦਾ ਵੀ ਪਾਣੀ ਸਾਫ਼ ਕਰਕੇ ਪਾਇਆ ਹੋਇਆ। ਟਰੇ ਕੱਢ ਲਈਏ। ਚਲੋ ਬਾਈ ਮੈਂ ਟਰੇ ਸਾਫ਼ ਕਰਾਂ ਇਹਨਾਂ ਦੀ। ਲਓ ਵੀ ਮਿੱਤਰੋ, ਇਹਨਾਂ ਨੂੰ ਦਾਣੇ ਵੀ ਪਾਤੇ ਆਪਾਂ। ਓਕੇ ਰਿਪੋਰਟ ਚੱਕੋ ਬਈ, ਖਾਓ ਦਾਣੇ। ਤੇ ਹੁਣ ਦਾਣੇ ਮੈਂ ਰੱਖ ਦਿੰਦਾ ਉੱਥੇ। ਕਬੂਤਰ ਡਰੇ, ਅਟੈਕ ਹੋ ਗਿਆ ਤਾ ਕਬੂਤਰਾਂ ਤੇ। ਚਲੋ ਓਕੇ ਰਿਪੋਰਟ ਆ, ਬਿੱਲੀ ਆ ਗਈ ਤੀ।
ਤੇ ਉਹ ਟਿੱਡਾ ਜਿਹਾ ਬੱਚਾ ਥੱਲੇ ਫਿਰਦਾ, ਉਹਨੂੰ ਬਾਅਦ ਚ ਉੱਪਰ ਚੱਕਦਾ, ਪਹਿਲਾਂ ਉੱਪਰ ਵਾਲੇ ਨੂੰ ਚੋਗਾ ਮਿਲ ਜਾਣ ਦੋ। ਤੇ ਇਹ ਚੋਂ ਕਬੂਤਰ ਅੱਜ ਦੇਣੇ ਆ ਕੁਛ, ਕੁਛ ਨੂੰ ਦਵਾਈਆਂ ਦੇਣੀਆਂ, ਕਰਦੇ ਆ ਸੈਟਿੰਗ ਇਹਨਾਂ ਦੀ। ਉਹ ਬੱਚਾ ਉਤਰਿਆ ਫਿਰਦਾ ਬਾਈ ਥੱਲੇ, ਉਹ ਦੇਖੋ ਨੀਲਾ। ਇਹਦਾ ਇੰਤਜ਼ਾਮ, ਇਹਨੇ ਮੇਤੋਂ ਡਰ ਕੇ ਅੰਦਰ ਵੜ ਜਾਣਾ ਥੱਲੇ ਉਹਦੇ। ਮੈਂ ਕਹਿੰਦਾ ਇਹਨੂੰ ਇੱਕ ਵਾਰੀ ਫੜ ਹੀ ਲਿਆ ਜਾਵੇ। ਚੱਲ ਬਈ ਪੁੱਤਰਾ, ਇੱਥੇ ਤੂੰ ਰੱਜ ਗਿਆ, ਤੂੰ ਵੀ ਚੱਲ ਇੱਥੇ। ਹੁਣ ਓਕੇ ਆ ਰਿਪੋਰਟ ਇਹਦੀ। ਉਹ ਬੱਚਾ ਤਾਂ ਪਲ ਗਿਆ ਐਨ। ਹੋਰ ਇੱਕ ਦੋ ਨੇ ਆਂਡੇ ਜੇ ਰੱਖੇ ਨੇ, ਆਪਾਂ ਕਢਾਉਣੇ ਨਹੀਂ, ਉਹ ਆਂਡੇ ਭੰਨ ਦੇਣੇ ਨੇ ਆਪਾਂ। ਅੱਜ ਭੰਨਾਂਗੇ, ਜੋੜੇ ਜੂੜੇ ਕਰ ਦਈਏ ਅਲੱਗ। ਹੁਣ ਬੱਚੇ ਬੁੱਚਿਆਂ ਦੀ ਲੋੜ ਨਹੀਂ ਆਪਾਂ ਨੂੰ, ਕਿਉਂਕਿ ਯਾਰ ਪਾਲਣੇ ਦੇ ਗਰਮੀ ਵਾਲੇ ਉਹ ਉਡਾ ਨਹੀਂ ਹੋਏ ਬੂਟਾਂ ਕਰਕੇ। ਹੁਣ ਇੰਨੇ ਬੱਚੇ ਲੈ ਕੇ ਫਾਇਦਾ ਕੋਈ ਨਹੀਂ ਹੈਗਾ। ਫੇਰ ਕਿਹੜਾ ਇਹਨਾਂ ਨੂੰ ਛਤਰੀ ਤੇ ਗਿੱਝਦੇ ਨਹੀਂ ਹੈਗੇ ਹੁਣ। ਤੇ ਚਲੋ ਕੋਈ ਨਹੀਂ, ਆਪਣਾ ਕੰਮ ਨਿਬੜ ਗਿਆ ਹੁਣ। ਹੁਣ ਚੱਲੇ ਆ ਬਈ ਆਪਾਂ ਮੋਟਰ ਤੇ ਨੂੰ ਸਵਾਹ ਲੈ ਕੇ। ਇਹ ਪਾਉਣੀ ਆਪਾਂ ਨੇ ਲਸਣ ਚ, ਜਿਹੜਾ ਲਸਣ ਬੀਜਿਆ ਨਵਾਂ। ਤੇ ਪੰਪ ਤੇ ਜਾਣਾ ਤੇਲ ਤੂਲ ਲੈਣ, ਚੱਲਦੇ ਆ ਆਪਾਂ। ਪਹੁੰਚ ਗਏ ਵੀ ਮੋਟਰ ਤੇ, ਚੱਲ ਰਿਹਾ ਲਸਣ ਲੁਸਣ ਦਾ ਕੰਮ, ਸਾਫ ਸਫਾਈ, ਮੋਟਰ ਚੱਲਦੀ ਆ ਤੇ ਆਪਾਂ ਚੱਲਦੇ ਆ ਪੰਪ ਤੇ ਨੂੰ। ਮਿੱਤਰੋ, ਜਾ ਰਹੇ ਆ ਹੁਣ ਪੰਪ ਤੇ ਤੇਲ ਲੈਣ। ਤੇਲ ਤੂਲ ਪਾਈਏ ਬੋਲਟ 'ਚ, ਕਰੀਏ ਉਹਨੂੰ ਓਕੇ, ਫੇਰ ਖਮਾਉਣਾ ਖਮਾਉਣਾ ਵੀ ਜਾ ਕੇ ਆਉਣਾ। ਚਲੋ ਕੋਈ ਨਹੀਂ, ਪਹਿਲਾਂ ਤੇਲ ਦਾ ਨਿਬੇੜੀਏ ਕੰਮ। ਉਹ ਸਾਹਮਣੇ ਪੈਟਰੋਲ ਪੰਪ ਵੀ, ਬੋਤਲ 'ਚ ਪਵਾ ਲਿਆ ਤੇਲ। ਚਲੋ ਫਟਾਫਟ ਮੈਂ ਕਹਿੰਦਾ ਜਹਾਜ਼ ਦਾ ਲਾ ਦਈਏ ਉੱਡਣਾ ਗੇਅਰ, ਚੱਲੀਏ ਘਰ ਨੂੰ ਫਿਰ। ਉਹ ਵੀ ਚਾਹ ਲੈ ਕੇ ਪਹੁੰਚ ਗਏ ਕੋਠੇ ਤੇ। ਹਾਂ, ਬੱਚਾ ਬੈਠਾ, ਇੱਕ ਮਿੰਟ। ਆਹ ਬੱਚਾ ਬੈਠਾ ਬਾਈ ਕਿਸੇ ਦਾ, ਦੇਖੋ ਮੈਲਾ ਜਿਹਾ ਹੋਇਆ ਹੋਇਆ, ਲਾਲ ਲਾਲ ਜੀ ਠੱਲ ਹੈ ਇਹਦੇ। ਝਾੜੇ ਪਿਆ ਹੋਇਆ ਇਸੇ ਲੱਗਦਾ, ਕਾਲੀਆਂ ਲਾਈਨਾਂ ਕਿ ਇੱਕ ਸਾਈਡ ਕਾਲੀ ਲਾਈਨ ਹੈ, ਇੱਕ ਸਾਈਡ ਕਾਲੀ ਲਾਈਨ ਹੈ। ਉਹ ਚਲੇ ਗਿਆ, ਆ ਜਾਂਦਾ, ਇਹ ਲੰਘ ਗਿਆ। ਚੱਲ ਜਾਣ ਦੋ, ਇਹਨਾਂ ਨੂੰ ਦਾਣਾ ਪਾਣੀ ਪਾ ਦਈਏ ਤੇ ਉਹ ਬੱਚੇ ਨੂੰ ਦਵਾਈ ਦੇ ਦਈਏ। ਇਸੇ ਦਵਾਈ ਲੈ ਕੇ ਆਵਾਂ ਚੱਕ ਕੇ?
ਚੱਕ ਲਿਆਈ, ਪਾਵਰਿਆ ਲਿਆਉਣੀ ਆ, ਦੂਜਾ ਹੈਗੀ।
ਤੂੰ ਹੀ ਰਿਹਾ ਨਹੀਂ, ਫਿਰ ਇਹ ਬੱਚੇ ਨੂੰ ਥੱਲੇ ਲੈ ਚੱਲੀਏ। ਪਾ ਦੇ ਦਾਣੇ। ਓਕੇ, ਬਾਕੀਆਂ ਤੇ ਨਿਗਾਹ ਮਾਰ ਲਾ ਸਾਰਿਆਂ ਤੇ। ਲਓ ਮਿੱਤਰੋ, ਆਪਣਾ ਦਾਣੇ ਪਾਣੀ ਦਾ ਕੰਮ ਨਿਬੜ ਗਿਆ। ਥੱਲੇ ਜਾ ਕੇ ਨਾ ਆਪਾਂ ਟਾਕੀ ਨੂੰ ਕੱਪੜਾ ਕੁੱਪੜਾ ਜਿਹਾ ਲਾ ਦਈਏ ਥੱਲੇ ਵਾਲੇ ਕਬੂਤਰਾਂ ਨੂੰ, ਤੇ ਛੋਟੇ ਖੁੱਡੇ ਦੀ ਸਫਾਈ ਜੀ ਕਰ ਦਈਏ ਜਾ ਕੇ। ਚੱਲਦੇ ਆਪਾਂ ਥੱਲੇ ਨੂੰ। ਪਹੁੰਚ ਗਏ ਵੀ ਥੱਲੇ ਕਬੂਤਰਾਂ ਕੋਲ, ਤੇ ਦਾਣਾ ਪਾਣੀ ਦਾ ਨਿਬੇੜਿਆ ਹੈ ਇਹਨਾਂ ਦਾ। ਆਪਾਂ ਸੈਟਿੰਗ ਜੀ ਕਰ ਦਈਏ ਇਹਨਾਂ ਦੀ, ਅੰਦਰੋਂ ਠੰਡ ਲੱਗਣ ਤੇ ਹਟਾਈਏ ਪਹਿਲਾਂ ਇਹਨਾਂ ਨੂੰ।
ਠੰਡ ਨਾਲ ਥੋੜਾ ਜਿਹਾ ਮੈਨੂੰ ਲੱਗਦਾ ਵੀ ਬਿਮਾਰ ਹੋ ਰਹੇ ਨੇ। ਤੇ ਬੱਚੇ ਦੀ ਨਿਗਾਹ ਮਾਰ, ਦਾਣੇ ਦੂਣੇ ਦਾ ਸਭ ਚੁੱਕ ਗਏ। ਬੱਚੇ ਦੀ ਨਿਗਾਹ ਮਾਰਾਂ ਮੈਂ। ਨੀਲਾ ਬੈਠਾ ਬਾਹਰ, ਦੋਏ ਬੈਠੇ ਨੇ, ਓਕੇ ਰਿਪੋਰਟਾਂ ਨੇ। ਭਾਊ ਹੁਣ ਤਾਂ ਦੂਰੀਆਂ ਹਲੇ।
ਆਈ ਚਲੋ
ਆਪਾਂ ਉਹ ਖੁੱਡੇ 'ਚ ਮਾੜਾ ਮੋਟਾ ਸਾਫ਼ ਜਿਹਾ ਕਰਨਾ, ਖੁੱਡਾ ਗੰਦ ਬਹੁਤ ਹੈ ਉਹ 'ਚ।
ਇਹ ਕੱਖ ਪਾਉਣ ਦੇ ਦਿੰਦੇ।
ਚੱਲ ਇਹਨੇ ਕਰ ਲੈ, ਨਿਬੇੜ ਲਾ ਕੱਖਾਂ ਕੁੱਖਾਂ ਦਾ। ਤੇ ਨੂਰੀ ਨੂੰ ਪਾਉਣ ਲੱਗਿਆ ਦਾਣਾ ਨੂਰੀ। ਲਓ ਜੀ, ਇੱਧਰ ਵੀ ਕਰ ਦਈਏ ਸਾਫ਼ ਸਫਾਈ ਆ। ਪੱਲੀ ਲਾ ਦਿੰਨੇ ਆ ਉੱਥੇ, ਢੱਕ ਦਾਂਗੇ ਉਹਨੂੰ, ਐਨ ਓਕੇ ਕਰ ਦਾਂਗੇ। ਮੇਖਾਂ ਥੋੜੀ ਥੋੜੀ ਲਿਆਂਦੀ ਆ, ਕਬੂਤਰਾਂ ਨੂੰ ਦਵਾਈ ਦੇਣੀ ਆ ਇੱਕ ਦੋ ਨੂੰ।
ਕਿਹਨੂੰ ਦੇਣੀ ਹੈ ਦਵਾਈ?
ਇੱਕ ਤਾਂ ਚੱਪ ਨੂੰ, ਐ ਨੂੰ
ਆ ਚਾਰ ਥੋੜੀ ਜਿਹੀ।
ਇਹ ਚੱਪ ਦੇ ਨਾਲ ਕਿਹੜਾ ਇਹ ਚਾਰ ਮੋਹਰਾਂ ਵਾਲਾ।
ਇਹਦਾ ਚਾਰ ਮੋਹਰਿਆਂ ਵਾਲਾ।
ਅ ਅੰਦਰੋਂ ਦੇਖ ਕਬੂਤਰ, ਕੁੱਬੇ ਨੂੰ ਵੀ ਫੜ ਲਿਆ, ਚੱਪ ਨੂੰ ਵੀ ਫੜ ਲਿਆ, ਡੋਲੀ ਵਾਲੇ ਹੈ,
ਉਹ ਪਤਾ ਗੁੜਕਦਾ ਫਿਰ।
ਡੋਲੀ ਵਾਲੇ ਚੱਪ ਨੂੰ।
ਯਾਰ ਲਾ ਪਿਆ, ਬਹੁਤ ਵਧੀਆ ਲੋਕ ਚੱਲਣਾ ਕੰਮ।
ਇਹ ਭਾਊ ਲੱਗਣੀ ਨਹੀਂ, ਦੇਖ ਤਾਂ
ਇਹ ਲੱਗਣੀ ਆ ਜੈਲ ਮਸ਼ੀਨ ਨਾਲ।
ਇੱਥੇ, ਦੇਖ ਤਾਂ ਲੱਗ ਜੂ, ਆਜੂ ਮੇਚ। ਸਾਲਾ ਗੰਦ ਪਾਇਆ ਦਾ, ਆਉਣੀ ਨਹੀਂ। ਇਹ ਉੱਪਰ ਲਾ ਦਾਂਗੇ ਇਹਦੇ।
ਆਏ ਆ ਜਾਊ ਵੱਧ ਵੀ
ਨਹੀਂ ਨਹੀਂ, ਲੋਟ ਨਹੀਂ ਆਉਣਾ।
ਵੱਜਿਆ ਕੋਈ।
ਕੋਈ ਨਾ, ਬਾਅਦ ਚ ਲਾ ਦਾਂਗੇ ਭਾਊ। ਲਿਆ ਕੇ ਨਾ ਦਵਾਈ ਦੇ ਦਈਏ ਪਹਿਲਾਂ।
ਤੈਨੂੰ ਦੇਣਾ।
ਲਓ ਬਈ, ਮਾਰਦਾ ਝਾੜੂ ਜਾਲ ਚ। ਭਾਊ ਇਹ ਡੋਲੀ ਚੱਕ ਕੇ ਅੰਦਰ ਲਾਉਣੀ ਆ ਬਾਈ ਆਪਾਂ ਨੇ।
ਓਏ ਥੱਲੇ ਸਮਾਨ ਕੱਢਣਾ ਉਹ ਆ ਬੱਚੇ ਚੱਕ ਵਿੱਚੋਂ
ਓਏ ਜੱਸੇ, ਉਹ ਆਓ ਦੋ ਜਣੇ।
ਆ ਲਾ ਦੋ।
ਕੁੰਡਾ ਖੜ ਜਾ, ਲਾ ਦਿੰਨੇ। ਆਓ ਕਰਾਂ ਦੋਏ ਜਣੇ।
ਆ ਬੱਚਾ ਬੱਚਾ ਝਾੜਨੀ ਪੈਣੀ, ਝਾੜਨੀ ਵਾਲੀ ਉੱਪਰੋਂ।
ਡੋਲੀ ਅੰਦਰ ਰੱਖਣੀ ਆਪਾਂ ਨੇ ਆਹ।
ਬਾਜੇ ਨਹੀਂ ਇਹ
ਹਾਂ, ਉੱਪਰੋਂ ਵੀ ਝਾੜ ਦੇ ਬਚੇ ਵੀ ਅੰਦਰੇ।
ਨਾ ਚੁੱਕਦਾ ਤਾਂ
ਆਪਾਂ ਛੋਲੇ ਕੱਲ ਤੋਂ ਆਪ ਦੇਣੇ ਨੇ ਦੋ ਟਾਈਮ।
ਆ ਬੱਚਾ ਕੱਢ ਵਿੱਚੋਂ
ਕਰਦੇ ਟੋਕਰੀ ਵਿੱਚ ਰੱਖ ਕੇ।
ਐਨ ਸਾਰਾ ਯਾਰ ਕਰ ਦੋ ਸਫਾਈ। ਡੋਲੀ ਜਾਂ ਟੋਕਰੀ ਚ ਪਾ ਕੇ ਜੱਸੇ ਬਾਹਰ ਕੱਢ ਲਾ, ਇੱਥੇ ਅੰਦਰੇ ਜਾਲ ਚ ਰੱਖ ਲਈ। ਡੋਲੀ ਐ ਟੇਢੀ ਕਰਕੇ ਸਾਲੀ ਗੰਦ ਮੰਦ ਝਾੜ ਹੋਏ ਚੋਂ। ਪਾਉ ਪਾ ਵੀ ਆਇਆ ਕੱਖ ਉਧਰ।
ਵੀ ਆ ਗਿਆ।
ਠੀਕ ਹੈ ਠੀਕ ਹੈ,
ਟੋਆ ਬਚਾ ਦੇ ਜੇ।
ਥੱਲੇ ਵੜ ਗਿਆ ਹੁਣ ਇੱਧਰ।
ਉਹ ਮੜਾ ਦੇਖੀ ਥੱਲੇ ਦਾ ਨੀਲਾ ਜਿਹਾ ਬਚਾ।
ਉਹ ਬਿਠਾ ਕੁੰਜੇ ਨੂੰ
ਡੋਲੀ ਚੱਕ ਲਓ, ਇੱਧਰ ਚੱਕ ਲਓ ਡੋਲੀ।
ਖੜ ਜਾ, ਮੈਂ ਡੋਲੀ ਮੈਂ ਆਏਂ ਚੱਕ ਲਿਆ ਡੋਲੀ, ਚੱਕ ਕੇ ਕਰ ਦੂੰਗਾ।
ਇਹ ਝਾੜਨੀ ਫਿਰ ਉੱਪਰੋਂ।
ਨਿਕਲ ਜੂ ਬਜਾ, ਫਸ ਗਿਆ ਡੋਲੀ 'ਚ।
ਆਏ ਨਹੀਂ ਫੜ।
ਉਹ ਬੜੇ ਜ਼ਿਆਦਾ ਬਹੁਤ ਦੂਰ ਆ।
ਵਾਦਾ ਬਾਂਹ ਫਿਰ ਯਾਰ।
ਦੂਰ ਹੈ ਉਹ ਡੋਲੀ, ਉਹਨਾਂ ਨੂੰ ਚੱਕੋ ਯਾਰ।
ਥੱਲੇ ਆ ਗਈ ਜੀ।
ਆਏ ਤੂੰ ਭਾਊ ਇੱਧਰ ਨੂੰ ਚੱਕ ਲੈ ਹੁਣ ਡੋਲੀ, ਇੱਧਰ ਨੂੰ ਆਏ ਆਏ ਚੱਕ ਲੈ।
ਅੜ ਜਾ ਫੜ ਕੇ।
ਕੱਢ ਹੁਣ। ਸਾਲਾ ਕਿੱਥੇ ਜਾ ਜਾ ਕੇ ਵੜਦਾ, ਗੰਦ ਪਾਇਆ ਭੈਣ ਚੋ। ਨਾਲੇ ਫੁੱਲ ਹੈ ਚੋਗੇ ਨਾਲ।
ਬੋਲਦਾ।
ਹਟ ਜਾ ਓਏ, ਬੋਟਾਂ ਨਾ ਪਾੜ ਦੀ ਮਾਰ ਕੇ ਨਾ। ਨੀਲਾ ਹੈ। ਓਕੇ ਰਿਪੋਰਟ। ਸਾਲਾ ਜਿਹੜਾ ਬੜਾ ਹੈ ਉਹਦੇ ਲਾ ਪਿਆ ਆਰਾਮ ਨਾਲ, ਛੋਟਾ ਹਰਾਮੀ ਹੈ।
ਚੱਕ ਨੂੰ ਚੱਕ।
ਕਰ ਲੋ ਟੇਢੀ ਕਰ ਲੋ। ਓ ਯਾਰ ਖੂੰਜੇ 'ਚ ਰੱਖ ਜੱਸੂ, ਬਜੇ ਖੂੰਜੇ 'ਚ ਰੱਖ ਉਧਰ ਪਰੇ। ਕਰਾ ਦਾਂ ਬਾਈ ਮਾਹਾ ਇਹਨਾਂ ਨਾਲ। ਡੋਲੀ ਬਾੜ ਦੀ ਬਈ ਅੰਦਰ। ਆ ਆਂਡੇ ਚੱਕ ਦੇ ਬਾਊ, ਕਰਦੇ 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 ਵੇਲਾ ਆਂਡੇ ਭੰਨ ਦੇ। ਲਿਆ ਬਾਹਰ ਸਿੱਟ ਦੇਣੇ ਆਂਡੇ, ਬਚੇ ਨਹੀਂ ਹੁਣ ਕਢਾਉਣੇ ਯਾਰ।
ਯਾਰ ਮਾਰ ਬਾਈ ਗਿਆ।
ਲਿਆ ਆਹ ਆਂਡੇ ਵੀ ਸਿੱਟ ਦੇਣੇ ਆ ਬਾਈ। ਇੱਟਾਂ ਜੀਆਂ ਚੱਕ ਦੇ ਜੀ ਜੇ ਤਾਂ ਨਹੀਂ ਇੱਟਾਂ 'ਚ,
ਹੈਗੇ ਨੇ।
ਉਹ ਤਾਂ ਮਾੜੇ ਮੋਟੇ ਆਈ ਹੋ ਜਾਣੇ ਨੇ ਹਨਾ। ਚੱਲ ਡੋਲੀ ਕਰਦੇ ਖੜੀ।
ਠੀਕ ਹੈ।
ਹੂੰ ਆ ਬੱਚਾ ਦੇਖ ਪੰਗੇ ਲੈਂਦਾ। ਡੋਲੀ ਐ ਲਵੇ ਲਾਉਣੀ ਹੈ ਗੁਰੀ, ਜਾਂ ਲਵੇ ਲਵਾ ਦੇ ਕੋ ਐਨ।
ਚੱਕ ਦੇ।
ਲੋ ਜੀ ਮਿੱਤਰੋ, ਰੱਖਤੀ ਡੋਲੀ ਆਪਾਂ ਅੰਦਰ।
ਘੁਮਾ ਘੁਮਾ ਮੈਂ ਘੁਮਾ।
ਮਿੱਤਰੋ ਆ ਵੀ ਲਾਤਾ ਇੱਥੇ ਪੱਲੜ ਜਿਹਾ। ਇਹਨੂੰ ਟਰੇ ਨੂੰ ਸਾਲੀ ਥੱਲੇ ਦੱਬੀ ਹੋਈ ਐ, ਇਹਨੂੰ ਇਹਦੇ ਨਾਲ ਖੜੀ ਕਰ ਦਿੰਦੇ ਤਾਂ ਕਿ ਉੜੇ ਨਾ ਇਹ। ਲੈ ਓਕੇ ਰਿਪੋਰਟਾਂ ਨੇ। ਠੰਡ ਲੱਗਣੋਂ ਹਟੀ ਹੁਣ ਇਹਨਾਂ ਨੂੰ, ਠੰਡ ਲੱਗੀ ਤੇ ਹਟੀ। ਪਾ ਲਿਆ ਪਾ ਲਿਆ। ਉਹ ਬੱਚਿਆਂ ਨੂੰ ਬਈ ਨਵੀਂ ਮਿੱਟੀ ਆ ਕੱਢਤੀ ਟੋਕਰੀ ਚੋਂ, ਨਵੀਂ ਮਿੱਟੀ ਪਾ ਕੇ ਨਾ ਬੱਚਿਆਂ ਨੂੰ ਅੰਦਰ ਉੱਕਣੇ ਡੋਲੀ 'ਚ ਰੱਖ ਦੇਣਾ ਆਪਾਂ ਨੇ। ਦਾਣੇ ਪਾ ਦੇ, ਉਹ ਪਏ ਆ ਦਾਣੇ। ਤੇ ਲੋ ਵੀ ਮਿੱਤਰੋ ਸਫਾਈ ਕਰਤੀ ਡੋਲੀ ਅੰਦਰ, ਐ ਸਾਫ ਸਫਾਈ ਕਰਤਾ ਕੰਮ। ਓਕੇ ਰਿਪੋਰਟ ਸੈਟਅਪ ਕਰਤਾ ਚੇਂਜ। ਆਰਾਮ ਨਾਲ ਹੁਣ ਚੋਗਾ ਚੁੱਗਾ ਬਚੇ ਲਈ ਜਾਣਗੇ, ਬੈਠੇ ਰਹਿਣਗੇ ਅੰਦਰ। ਦਾਣੇ ਚੁੱਕੇ ਰਾਤ ਨੂੰ ਇਹਨਾਂ ਦੇ ਮਾਪੇ ਆਪਾਂ ਅੰਦਰ ਕਰ ਦਿਆ ਕਰਨੇ ਅਸੀਂ, ਕਿਤੇ ਬੱਚੇ ਹੋਰ ਮਰੇ ਜਾਣ। ਕੱਲ ਤੋਂ ਇਹਨਾਂ ਨੂੰ ਛੋਲੇ ਛੂਲੇ ਐਨ ਪਾ ਦੇ ਪਾ ਦੇ। ਬਸ ਬਸ ਇੱਕ ਜੇ ਪਾਉਣੇ ਨੇ।
ਥੋੜੀ ਜਿਹੀ ਹੋਈ ਨਹੀਂ ਜਿਹਦਾ।
ਠੀਕ ਹੈ ਠੀਕ ਹੈ, ਪਾ ਦੇ। ਨਿਕਲਿਆ ਕਬੂਤਰ ਬਾਹਰ। ਹੁਣ ਦੇਖਣਗੇ ਵੀ ਐਨ ਸਾਫ ਸਫਾਈਆ ਹੋ ਗਿਆ ਨਾ। ਚੱਲ ਓਕੇ ਹੈ। ਥੋੜੀ ਪਾ ਦੇ ਕਿਉਂਕਿ ਰੱਜੇ ਹੋਏ ਨੇ ਸਵੇਰ ਦੇ।
ਸਰੋਂ ਬਾਜੀ ਥੋੜੀ।
ਸਰੋਂ ਕਿੱਥੇ ਆ? ਉਹ ਥੋੜੀ ਹੀ ਆ ਉਹ ਚ ਹੁਣ। ਤੂੰ ਆਹ ਪਾ ਦੇ ਬਸ, ਸਰੋਂ ਊਂ ਵੀ ਬੰਦੇ ਕਰਨੀ ਹੈ, ਬਾਜਰਾ ਬੂਜਰਾ ਪਾਇਆ ਕਰਨਾ ਹੁਣ। ਪਾ ਦੇ ਚੱਲ। ਲਓ ਬਾਈ ਇਹ ਕਬੂਤਰਾਂ ਦਾ ਵੀ ਦਾਣਾ ਪਾਣੀ ਫੇਰ ਚੇਂਜ ਕਰ ਦਈਏ। ਤੇ ਕੱਲ ਨੂੰ ਇਹ ਖੁੱਡਾ ਐ ਸਾਫ਼ ਕਰਕੇ ਕਬੂਤਰ ਕੱਟ ਕਰਕੇ ਬਾਹਰ ਕੱਢਿਆ ਕਰਨੇ। ਬੱਚੇ ਨੇ ਮਰਨਾ ਉਹਨੇ ਵਿਚਾਰੇ ਨੇ, ਨਹੀਂ ਲੋਟ ਆਉਣਾ ਉਹਨੇ। ਆਹ ਦੇਖੋ ਕਿਵੇਂ ਕਰਦਾ ਬੱਚਾ, ਦੇਖੋ। ਜੱਸੇ ਕੱਢ ਇਹਨੂੰ ਬਾਹਰ, ਬਾਹਰ ਕੱਢ ਲੈ।
ਬਾਕੀ ਓਕੇ ਕੰਮ ਲਾ ਦਈਏ ਗੁੰਡਾ। ਬਾਹਲਾ ਡਾਊਨ ਹੋ ਗਿਆ ਇਹ ਵੀ। ਉਹ ਕਬੂਤਰ ਮੰਗੋ ਸੂਸ ਸੁੜ ਸੁੜ ਕਰਦਾ ਵਾਲਿਆ, ਸੀਂਡ ਨਾ ਸਿੱਟਦੀ ਕੁਲਚਿਆਂ 'ਚ। ਲਓ ਵੀ ਕੁਲਚੇ ਵੀ ਆ ਗਏ ਖਾਣ ਨੂੰ। ਕਰਿੰਦਰ ਸਿੰਘ ਨੇ ਹੁਣ ਕਿਤਾਬ ਚੱਕੀ ਦੀ, ਹੁਣ ਮਿੱਤਰਾ ਕਿਤਾਬ ਚੱਕ ਲੈ ਜੱਸੇ, ਨਹੀਂ ਜੁੱਤੀਆਂ ਦਾ ਟਾਈਮ ਆਇਆ ਹੋਇਆ ਨੇੜੇ। ਲਓ ਵੀ ਹੁਣ ਚੱਲੇ ਆਪਾਂ ਗਰਾਊਂਡ 'ਚ ਗੇੜਾ ਮਾਰਨ। ਖੇਡਣਾ ਤਾਂ ਹਲੇ ਲੇਟ ਆ, ਮਾੜਾ ਗੇੜਾ ਮਾਰਿਆ ਜੀ। ਠੀਕ ਆ, ਚੱਲੀਏ ਬਈ, ਚੱਲਦੇ ਆ ਗਰਾਊਂਡ 'ਚ। ਰੰਗੀ ਸਿੰਘ ਲਓ ਵੀ ਖੇਲ ਖੁੱਲ ਕੇ ਹਟ ਗਏ।
ਤੂੰ ਆ ਜੀ, ਠੀਕ ਹੈ, ਕੱਲ ਨੂੰ ਟਾਈਮ ਨਾਲ।
ਜੱਸਾ ਚੱਲੇ ਨੌਜਵਾਨ ਚੋਬਰ, ਅਸੀਂ ਵੀ ਚੱਲੀਏ ਹੁਣ ਖੇਲ ਕੇ ਚੱਲੀਏ ਫਿਰ।
ਚਲੋ ਜੀ ਚਲੋ।
ਹਾਂ ਸੁਨੱਖਿਆ ਠੀਕ ਹੈ, ਕਰੀਮ ਕਰ ਗਈ ਕੰਮ?
ਵਧੀਆ। ਲਾਉਂਦਾ ਹੀ ਨਹੀਂ ਮੈਂ ਕੋਈ।
ਹਾਂ ਸਾਲੇ ਤਾਂ ਹੀ ਕਾਲਾ ਹੋਈ ਜਾਂਦਾ ਓਏ।
ਨੈਚੁਰਲ ਹੈ। ਕੋਈ ਨਹੀਂ, ਲਾਇਆ ਕਰੂੰਗਾ ਫਿਰ ਤਾਂ ਇਹ ਗਾਲਾ ਲੱਗਦਾ।
ਇਹ ਕਿਹੜਾ ਉਹ ਕਿਹੜਾ ਸਰਾਂਗੜਾ, ਅਰਸ਼ ਸਰਾਂਗੜੇ ਵਰਗਾ ਲੱਗਦਾ। ਗਰਾਊਂਡ ਤੋਂ ਖੇਡ ਖੂਡ ਕੇ ਚੱਲੇ ਆ ਬਾਈ ਘਰ ਨੂੰ, ਤੇ ਚਲੋ ਘਰੇ ਜਾ ਕੇ ਕਮੈਂਟ ਕਮੁੰਟ ਬੋਲਦੇ ਆ। ਚੱਲਦੇ ਆ ਘਰ ਨੂੰ ਪਹਿਲਾਂ। ਪਹੁੰਚ ਗਏ ਬਾਈ ਘਰੇ, ਪਹਿਲਾਂ ਕਮੈਂਟ ਬੋਲ ਦਈਏ। ਜਸਬੀਰ ਸਿੰਘ ਭਾਈ ਨਾਈਸ, thank you ਵੀਰੇ। ਜੈਦੀਪ ਸੰਧੂ, ਜਸਬੀਰ ਸਿੰਘ ਬਾਈ ਸਾਈਡ, ਜ- ਜੈਦੀਪ ਸੰਧੂ, ਲਵਪ੍ਰੀਤ ਧਾਲੀਵਾਲ, ਸੰਦੀਪ ਕੁਮਾਰ, ਜੈਦੀਪ ਸੰਧੂ ਨਾਈਸ ਵੀਰ, thank you ਵੀਰੇ। ਗੁਰਵਿੰਦਰ ਗੁਰੀ ਬੀਬੀ ਇਕੱਤੀ ਸੇਰਾ, thank you ਵੀਰੇ। ਦਿਲਸ਼ਾਨ ਖਾਨ ਬਾਈ ਬੜਾ ਵਲੌਗ, ਹਾਂਜੀ ਵੀਰੇ ਹੁਣ ਵੱਡਾ ਬਣਾਇਆ ਕਰਾਂਗੇ ਵਲੌਗ, ਹੋ ਗਏ ਵਿਹਲੇ। F D K group zero four ਬਾਈ ਆਹ ਗੇਟ ਵਾਲੀ ਜਾਲੀ, ਹਾਂਜੀ ਹਾਂਜੀ ਵੀਰੇ ਉਹ ਵੀ ਕਰਨੀ ਹੈ ਜੀ। ਰਾਵਣ ਰਾਵਣ ਪੰਦਰਾਂ, ਮੇਰੇ ਕੋਲ ਵੀ ਸੇਮ ਡੱਬੀ ਕਬੂਤਰੀ ਹੈ, ਮੈਂ ਸਰਾਂ ਤੋਂ। ਠੀਕ ਹੈ ਠੀਕ ਹੈ ਵੀਰੇ, ਓਕੇ ਜੀ। ਜੀਤ ਸਿੰਘ ਸਰੋ ਬਾਈ ਛੋਟੇ ਖੁੱਡੇ ਵਾਲੇ ਕਬੂਤਰ, ਹਾਂਜੀ ਵੀਰੇ ਬਾਹਰ ਕੱਢਿਆ ਕਰਨੇ ਆ ਹੁਣ। ਸੁਖਜੀਤ ਸਿੰਘ ਬਾਈ ਜੀ ਕੀ ਹਾਲ ਹੈ? ਵਧੀਆ ਵਧੀਆ ਵੀਰੇ। ਸੰਦੀਪ ਕੁਮਾਰ ਬਾਈ ਕਬੂਤਰ ਦੇ ਦੇ ਵੀਰੇ, ਕੋਈ ਨਾ ਵੀਰੇ ਲੈ ਜਿਓ, ਕੋਈ ਗੱਲ ਨਹੀਂ। ਰੋਸ਼ਨ ਸਿੰਘ, ਜੀਤ ਸਿੰਘ ਸਰਾਓ, ਜੀਤ ਸਿੰਘ ਸਰਾਓ, thank you ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਇੱਕ ਵਾਰੀ ਕਬੂਤਰਾਂ ਕੋਲ ਮਾਰ ਲਾ, ਕਰਤਾ ਗੇਟ ਬੰਦ? ਚਲੋ ਵੀ ਗੇਟ ਕਰਤਾ ਬੰਦ, ਮਿਲਦੇ ਹਾਂ ਅਗਲੇ ਵਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਵਲੌਗ 'ਚ।